ਹਲਕਾ ਫਰੀਦਕੋਟ ਦੀ ਗੱਲ ਕਰੀਏ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਸ ਹਲਕੇ ਤੇ ਸਭ ਤੋਂ ਜ਼ਿਆਦਾ ਨਜ਼ਰ ਜਾਂਦੀ ਹੈ, ਕਿਉਂਕਿ ਇੱਥੇ ਸਟਾਰ ਲੋਕ ਕੈਂਡੀਡੇਟ ਬਣੇ ਹੋਏ ਨੇ। ਕਰਨਜੀਤ ਅਨਮੋਲ, ਜਿਨ੍ਹਾਂ ਤੇ ਆਮ ਆਦਮੀ ਪਾਰਟੀ ਨੇ ਆਪਣਾ ਭਰੋਸਾ ਜਤਾਇਆ, ਪੰਜਾਬੀ ਕਲਾਕਾਰ ਨੇ, ਚਰਚਿਤ ਚਿਹਰਾ ਹੈ, ਸੀਐਮ ਮਾਨ ਦੇ ਨਾਲ ਪੜ੍ਹੇ ਹੋਏ ਨੇ ਅਤੇ ਕਾਫੀ ਸਕਿੱਟ ਤੇ ਸੀਰੀਅਲ ਉਹਨਾਂ ਦੇ ਨਾਲ ਕਰ ਚੁੱਕੇ ਨੇ। ਪਾਰਟੀ ਦੇ ਨੌਂ ਚੋਂ ਅੱਠ ਵਿਧਾਇਕ ਉਹਨਾਂ ਦੇ ਨਾਲ ਚੱਲ ਰਹੇ ਨੇ। ਇਹਨਾਂ ਦੇ ਪੱਖ ਦੇ ਵਿੱਚ ਦਿੱਗਜ ਕਲਾਕਾਰ ਪ੍ਰਚਾਰ ਕਰ ਰਹੇ ਨੇ। ਐਨਆਰਆਈ ਸਪੋਰਟ ਵੀ ਹੈ। ਫ੍ਰੀ ਬਿਜਲੀ ਦਾ ਮੁੱਦਾ ਤੇ ਨਰਮੇ ਦੇ ਲਈ ਟੇਲ ਤੱਕ ਨਹਿਰਾਂ ਦਾ ਪਾਣੀ ਪਹੁੰਚਾਉਣਾ ਪਲੱਸ ਪੁਆਇੰਟ ਹੋ ਸਕਦਾ ਹੈ। ਬੀਜੇਪੀ ਦੇ ਹੰਸਰਾਜ ਹੰਸ ਸੈਲੀਬ੍ਰਿਟੀ ਨੇ, ਦਿੱਲੀ ਤੋਂ ਮੌਜੂਦਾ ਐਮਪੀ ਨੇ ਅਤੇ ਇਹਨਾਂ ਦਾ ਕਾਫੀ ਪ੍ਰਭਾਵ ਵੀ ਹੈ। ਡੇਰਾ ਵੋਟ ਮਿਲਣ ਦੀ ਵੀ ਕਾਫੀ ਉਮੀਦ ਹੈ। ਕੇਂਦਰ ਦੀ ਸਪੋਰਟ ਵੀ ਹੈ। ਲੋਕਾਂ ਦੇ ਘਰਾਂ 'ਚ ਜਾ ਕੇ ਗੀਤ ਗਾਏ, ਖਾਣਾ ਖਾਧਾ, ਗਰੀਬਾਂ ਦੇ ਮੁੱਦੇ ਚੱਕੇ। ਪਰ ਹਾਲ 'ਚ ਆਈ ਇੱਕ ਵੀਡੀਓ ਕੰਮ ਖਰਾਬ ਕਰ ਸਕਦੀ ਹੈ, ਜਿਸ 'ਚ ਉਹਨਾਂ ਦਾ ਗੁੱਸਾ ਜੱਗ ਜ਼ਾਹਰ ਹੋਇਆ। ਕਾਂਗਰਸ ਦੇ ਅਮਰਜੀਤ ਕੌਰ ਲੋਕ ਸਭਾ ਹਲਕਾ ਫਰੀਦਕੋਟ 'ਚ ਆਉਂਦੇ ਵਿਧਾਨ ਸਭਾ ਹਲਕਾ ਮੋਗਾ ਦੇ ਰਹਿਣ ਵਾਲੀ, ਇੱਕ ਵਾਰ ਜਗਰਾਉਂ ਹਲਕੇ ਤੋਂ ਵਿਧਾਨ ਸਭਾ ਚੋਣ ਲੜ ਚੁੱਕੇ ਨੇ, ਜ਼ਿਲ੍ਹਾ ਪਰਿਸ਼ਦ ਚੇਅਰਪਰਸਨ ਰਹਿ ਚੁੱਕੇ ਨੇ, ਮਹਿਲਾ ਉਮੀਦਵਾਰ ਨੇ। ਆਮ ਆਦਮੀ ਪਾਰਟੀ ਦਾ ਜਿੰਨਾ ਵੀ ਵਿਰੋਧ ਹੈ, ਉਹਦਾ ਫਾਇਦਾ ਇਹਨਾਂ ਨੂੰ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਭਰੋਸਾ ਜਤਾਇਆ ਰਾਜਵਿੰਦਰ ਸਿੰਘ ਦੇ ਉੱਪਰ। ਸਾਬਕਾ ਖੇਤੀ ਮੰਤਰੀ ਗੁਰਦੇਵ ਸਿੰਘ ਬਾਦਲ ਰਾਜਵਿੰਦਰ ਸਿੰਘ ਦੇ ਨਾਨਾ ਸੀ। ਹਲਕੇ ਦੇ ਵਿੱਚ ਕਾਫੀ ਪ੍ਰਭਾਵ ਹੈ। ਪਿਤਾ ਸ਼ੀਤਲ ਸਿੰਘ ਵਿਧਾਇਕ ਰਹਿ ਚੁੱਕੇ ਨੇ। ਉਹਨਾਂ ਦਾ ਹਲਕੇ ਦੇ ਲੋਕਾਂ ਦੇ ਨਾਲ ਜੋ ਜੁੜਾਵ ਹੈ, ਉਹਦਾ ਫਾਇਦਾ ਕਾਫੀ ਹੱਦ ਤੱਕ ਮਿਲ ਸਕਦਾ ਹੈ।